Samana Today ਤੇ ਤੁਹਾਡਾ ਸਵਾਗਤ ਹੈ। ਸਮਗਰ ਸਿੱਖਿਆ ਅਭਿਆਨ ਦੇ ਅਧੀਨ ਬਲਾਕ ਸਮਾਣਾ ਦੇ ਇੱਕ ਸੌ ਅੱਸੀ ਪਿੰਡਾਂ ਦੇ ਚੁਤਾਲੀ ਵਿਸ਼ੇਸ਼ ਲੋੜਵੰਦ ਬੱਚਿਆਂ ਨੂੰ ਅੱਜ ਨੂੰ ਸਰਕਾਰੀ ਐਲੀਮੈਂਟਰੀ ਸਕੂਲ ਨੂਰਪੁਰਾ ਸਤੀ ਮੰਦਰ ਵਿਖੇ ਲੋੜਵੰਦ ਬੱਚਿਆਂ ਨੂੰ ਮੁਫਤ ਸ- ਸਾਈਕਲ ਉਪਕਰਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਲੋੜ ਵਾਲੇ ਬੱਚਿਆਂ ਨੂੰ ਦੋ ਟਾਇਰ ਅ, ਟਾਇਰਾਂ ਵਾਲੀ ਸਾਈਕਲ, ਬਰੇਲ ਕਿੱਟ, ਚਾਰ ਰੂਲੇਟਰ, ਅੱਠ ਹਿੰਗ ਰੇਟ, ਗਿਆਰਾਂ ਵਹੀਕਲ ਚੇਅਰ, ਪੰਜ ਐਫ ਨੌ, ਨੌ ਐਮ ਆਰ ਕਿੱਟਾਂ ਉਹਨਾਂ ਨੂੰ ਜ਼ਰੂਰਤ ਦੇ ਅਨੁਸਾਰ ਕਰਾਈ ਗਈ। ਕੈਂਪ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਮਨਵਿੰਦਰ ਕੌਰ ਭੁੱਲਰ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਗੁਰਪ੍ਰੀਤ ਸਿੰਘ ਗੋਲਡੀ, ਜਸਵਿੰਦਰ ਸਿੰਘ, ਜ਼ਿਲ੍ਹਾ ਸਪੈਸ਼ਲ ਪੁਨੀਤ ਸ਼ਰਮਾ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਤੇ ਨੂਰੀ ਬੰਸਲ ਕੀ ਰਿਪੋਰਟ।
ਨਵੇਂ ਬੂਟ ਪੈ ਗਏ ਬੇਟਾ, ਨਵੇਂ ਸ਼ੂਜ਼ ਪੈ ਗਏ, ਨਵੇਂ ਸ਼ੂਜ਼। ਇਹ ਇਹਦੇ ਨਾਲ ਤੁ- ਤੁ- ਤੁਰ ਸਕਦਾ ਪੁੱਤ, ਨਾਲ ਤੁਰ ਸਕਦਾ। ਆ ਦੇ, ਤੇਰੀ ਫੋਟੋ ਖਿੱਚਾਂ ਮੈਂ। ਡਰੋ ਨਾ, ਡਰੋ ਨਾ, ਢੀਲਾ ਕਰੋ।
ਢਿੱਲਾ ਕਰਦੇ ਬੇਟੇ, ਢਿੱਲਾ ਜਮਾ। ਉਹ ਦੇਖ, ਨਵੇਂ ਬਣ ਗਏ, ਭੱਜਣ ਲੱਗੇਗੀ ਤੂੰ, ਦੇਖੀ ਉਹ ਦੂਜੇ ਬੱਚਿਆਂ ਨੂੰ ਕਿਹੜਾ ਦੌੜੇਗੀ।
ਬਸ ਬਸ ਬਸ। ਭੁੱਖ ਲੱਗੀ ਹੈ? ਕੇਲੇ ਦਿੰਨੇ ਆ, ਕੇਲੇ, ਕੇਲੇ ਦਿੰਨੇ ਤੈਨੂੰ।
ਭੁੱਖ ਵੀ ਲੱਗੀ ਰਹੀ ਇਹਨੂੰ।
ਨਾ, ਕੇਲੇ ਦਿੰਨੇ ਆ ਹੋਰ। ਆ ਕੇਲੇ ਲੈ ਕੇ ਆਓ, ਇਹਨੂੰ ਭੁੱਖ ਲੱਗੀ ਹੈ। ਕੇਲੇ ਦਿਖਾਓ ਫਟਾਫਟ, ਦੋ ਕੇਲੇ ਲਿਆਓ ਭੱਜ ਕੇ।
ਦੋ ਕੇਲੇ ਲਿਆ ਭੱਜ ਕੇ।
ਮੇਰਾ ਰਮਨਦੀਪ ਹੈ ਜੀ।
ਕਿਆ ਨਾਮ ਹੈ?
ਰਮਨਦੀਪ।
ਰਮਨਦੀਪ।
ਹਾਂਜੀ।
ਰਮਨਦੀਪ ਜੀ, ਸਰਕਾਰ ਵੱਲੋਂ ਜਿਹੜੇ ਬੱਚੇ ਨੂੰ ਇਹ ਮਿਲਿਆ ਹੈ, ਪੈਰ ਪੋਲੀਓ ਦਾ ਗ੍ਰਸਤ ਹੈ ਤੁਹਾਡਾ ਬੱਚਾ, ਕੀ ਕਹਿਣਾ ਚਾਹੋ ਸਰਕਾਰ ਦੇ ਉਪਰਾਲੇ ਤੇ?
ਹਾਂਜੀ। ਸਰ ਨਹੀਂ, ਮੈਂ ਬਹੁਤ ਖੁਸ਼ ਹਾਂ ਇੱਥੇ ਸਕੂਲ 'ਚ ਆ ਕੇ। ਮੇਰੇ ਬੱਚੇ ਨੂੰ ਕਾਫੀ ਸਹੂਲਤ ਮਿਲ ਰਹੀ ਹੈ। ਮੈਨੂੰ ਫਾਇਦਾ ਬਹੁਤ ਹੋਇਆ ਇੱਥੇ ਆਉਣ ਨਾਲ। ਇਹ ਤੁਰਨ ਵੀ ਲੱਗ ਗਿਆ ਅਤੇ ਉਰੇ ਆ ਕੇ ਇਹ ਥੋੜ੍ਹਾ ਕਾਫੀ ਉਹ ਹੋਇਆ, ਫਰਕ ਪਿਆ ਇਸ 'ਚ ਉਰੇ ਆਉਣ ਨਾਲ।
ਇਹ ਸਰਕਾਰੀ ਐਲੀਮੈਂਟਰੀ ਸਕੂਲ 'ਚ ਪੜ੍ਹਦਾ ਹੈ?
ਹਾਂਜੀ ਹਾਂਜੀ।
ਇੱਥੇ ਹੀ ਸ਼ੁਰੂ ਤੋਂ ਹੀ?
ਇੱਥੋਂ ਹੀ ਸਰ, ਦੋ ਕੁ ਸਾਲ ਹੋਏ ਨੇ ਇਸ ਨੂੰ ਉਰੇ ਆਉਂਦੇ ਨੂੰ। ਹਾਂਜੀ।
ਸਮਗਰਾ ਸਿੱਖਿਆ ਅਭਿਆਨ ਤਹਿਤ ਸਾਡੇ ਪਟਿਆਲੇ ਜ਼ਿਲ੍ਹੇ ਦੇ ਤਿੰਨ ਬਲੋਕਾਂ ਦਾ, ਸਮਾਣਾ ਇੱਕ ਜਿਹਨੂੰ ਪਤੜਾ ਕਹਿੰਦੇ ਆ, Samana ਦੋ, Samana ਤਿੰਨ, ਤਿੰਨ ਬਲੋਕਾਂ ਦੇ ਟੋਟਲ ਚੁਤਾਲੀ ਬੱਚੇ ਨੇ ਜਿਹੜੇ ਸੀ ਡਬਲਯੂ ਐਸ ਐਨ ਹੁੰਦੇ ਨੇ, ਜਿਹੜੇ ਚਾਈਲਡ ਵਿਦ ਸਪੈਸ਼ਲ ਨੀਡ, ਜਿਵੇਂ ਹੈਂਡੀਕੈਪਡ ਹੋ ਗਿਆ, ਔਰਥੋ ਦੇ ਹੋ ਗਏ ਜਾਂ ਹੀਅਰਿੰਗ ਏਡ ਹੈ ਜਾਂ ਵੀਲ ਚੇਅਰ ਕਿਸੇ ਨੂੰ ਚਾਹੀਦੀ ਹੈ, ਉਹ ਡਿਸਟ੍ਰੀਬਿਊਸ਼ਨ ਕੈਂਪ ਲੱਗਿਆ ਸਰ ਇੱਥੇ ਤਿੰਨ ਬਲੋਕਾਂ ਦਾ। ਉਹ ਬੱਚਿਆਂ ਨੂੰ ਜਿਹੜੇ ਸਾਡੇ ਕੋਲ ਰਜਿਸਟਰਡ ਨੇ, ਉਹਨਾਂ ਨੂੰ ਇਹ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਅਤੇ ਜਿਹੜੇ ਪੇਰੈਂਟਸ ਆਏ ਨੇ ਉਹਨਾਂ ਨਾਲ ਉਹਨਾਂ ਨੂੰ ਰਿਫਰੈਸ਼ਮੈਂਟ, ਆਉਣ ਜਾਣ ਦਾ ਟੀ ਏ ਸਭ ਕੁਛ ਦਿੱਤਾ ਜਾ ਰਿਹਾ ਸਰ।
ਇਹ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ?
ਹਾਂਜੀ, ਇਹ ਸਰਕਾਰ ਵੱਲੋਂ ਸਮਗਰਾ ਸ- ਸਿੱਖਿਆ ਅਭਿਆਨ ਤਹਿਤ ਦਿੱਤਾ ਜਾ ਰਿਹਾ ਸਰ।
ਜਿਹੜੇ ਬੱਚਿਆਂ ਦੀ ਲੱਤਾਂ ਦੀ ਖ- ਖਰਾਬ ਹੈ, ਉਹਦਾ ਕਿਵੇਂ ਟ੍ਰੀਟਮੈਂਟ ਕਰੋ ਸੀ?
ਹਾਂਜੀ, ਉਹਨਾਂ ਸਰ ਆਰਟੀਫਿਸ਼ਅਲ ਲਿੰਬ ਦੇ ਰਹੇ ਆ, ਜਿਵੇਂ ਆਹ ਸ਼ੂਜ਼ ਆਹ ਦੇਖ ਦੇਖ ਸਕਦੇ ਹੋ, ਇਹ ਲਗਾਏ ਨੇ ਬੱਚਿਆਂ ਦੇ, ਇਸ ਤਰ੍ਹਾਂ ਟਰੀਟਮੈਂਟ ਕਰ ਰਹੇ ਹਾਂ ਸਰ। ਜੋ ਨੀਡ ਹੈ ਬੱਚਿਆਂ ਨੂੰ, ਇਸ ਤਰ੍ਹਾਂ ਕਿੱਟ ਦਿੱਤੀਆਂ ਜਾ ਰਹੀਆਂ ਨੇ ਵੀ ਬੱਚੇ ਕ ਉਸ ਦੇ ਹਿਸਾਬ ਨਾਲ ਇੰਟੈਲੈਕਚੁਅਲ ਡਿਵੈਲਪਮੈਂਟ ਹੋਏਗੀ ਸਰ ਉਹਨਾਂ ਦੀ। ਕਈ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ।
ਇਹਦੇ ਵਿੱਚ ਕਿਵੇਂ ਪ- ਕਿੰਨੇ ਪਿੰਡ ਆਉਂਦੇ ਆ?
ਇਸ ਦੇ ਵਿੱਚ ਲਗਭਗ ਤਿੰਨ ਬਲੋਕਾਂ ਦੇ ਪਿੰਡ ਆ ਜਾਂਦੇ ਜੀ, ਇੱਕ ਸੌ ਅੱਸੀ ਕੁ ਪਿੰਡ ਹੋ ਜਾਂਦੇ ਨੇ ਸਰ।
ਅੱਜ ਜਿਹੜੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਸਤੀ ਮੰਦਰ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਸਮਾਣਾ ਇੱਕ, ਦੋ, ਤਿੰਨ ਬਲਾਕ ਦੇ ਤਕਰੀਬਨ ਜਿਹੜੇ ਚੁਤਾਲੀ ਹੈਂਡੀਕੈਪਡ ਬੱਚੇ ਨੇ, ਉਹਨਾਂ ਨੂੰ ਉਹਨਾਂ ਦਾ ਲੋੜੀਂਦਾ ਸਮਾਨ ਆ ਜਿਹੜਾ ਡਿਪਾਰਟਮੈਂਟ ਵੱਲੋਂ ਦਿੱਤੇ ਗਏ ਨੇ। ਸਾਡੇ ਜਿਹੜੇ ਬੀ ਪੀ ਓ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਲਾਇਆ ਗਿਆ ਅਤੇ ਇੱਕ ਸੌ ਅੱਸੀ ਪਿੰਡਾਂ ਦੇ ਜਿਹੜੇ ਬੱਚੇ ਨੇ ਇਹਦੇ ਵਿੱਚ ਅੱਜ ਇੱਥੇ ਹਾਜ਼ਰ ਨੇ। ਉਹਨਾਂ ਨੂੰ ਵੀਲ ਚੇਅਰ ਦਿੱਤੇ ਗਏ ਨੇ, ਉਹਨਾਂ ਨੂੰ ਸ਼ੂਅ ਦਿੱਤੇ ਗਏ ਨੇ, ਅਗਰ ਕੋਈ ਆਰਥੋ ਦਾ ਹੈਂਡੀਕੈਪਡ ਆ ਉਹਨੂੰ ਉਹ ਸਮਾਨ ਦਿੱਤਾ ਗਿਆ ਹੈ, ਅਗਰ ਕੋਈ ਮੈਂਟਲ ਤੌਰ 'ਤੇ ਉਹਨੂੰ ਉਹ ਸਮਾਨ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਸਰਕਾਰ ਵੱਲੋਂ ਬਹੁਤ ਇੱਕ ਵਧੀਆ ਉਪਰਾਲਾ ਕੀਤਾ ਗਿਆ ਔਰ ਪਹਿਲਾਂ ਵੀ ਇੱਦਾਂ ਦੇ ਕੈਂਪ ਲੱਗਦੇ ਰਹੇ ਨੇ ਔਰ ਅੱਗੇ ਨੂੰ ਵੀ ਇਹ ਕੈਂਪ ਲੱਗਣਗੇ। ਇਹਦੇ ਨਾਲ ਜਿਹੜਾ ਪੇਰੈਂਟਸ ਦਾ ਮੋਰਾਲ ਹੈ ਉਹ ਬਹੁਤ ਉੱਚਾ ਹੁੰਦਾ ਔਰ ਜਿਹੜਾ ਬੱਚਿਆਂ ਨੂੰ ਵੀ ਹੌਸਲਾ ਅਫਜ਼ਾਈ ਮਿਲਦੀ ਹੈ। ਅਤੇ ਮੈਂ ਸੋਚਦਾ ਵੀ ਇਹੋ ਜਿਹੇ ਕੈਂਪਾਂ ਦੇ ਵਿੱਚ ਅਗਰ ਇਹ ਸਮਾਨ, ਲੋੜੀਂਦਾ ਸਮਾਨ ਉਹਨਾਂ ਨੂੰ ਦਿੱਤਾ ਜਾਵੇ ਤਾਂ ਬੱਚੇ ਆਉਣ ਵਾਲੀ ਜ਼ਿੰਦਗੀ 'ਚ ਆਪਣਾ ਵਧੀਆ ਬਤੀਤ ਕਰ ਸਕਦੇ ਨੇ। ਸੋ ਸਾਡੇ ਜਿਹੜੇ ਬੀ ਪੀ ਓ ਨੇ ਔਰ ਉਹਨਾਂ ਦਾ ਜਿਹੜਾ ਪੂਰਾ ਸਟਾਫ ਹੈ ਬਹੁਤ ਵਧਾਈ ਦਾ ਪਾਤਰ ਹੈ। ਉਹਨਾਂ ਵੱਲੋਂ ਅੱਜ ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ, ਪੇਰੈਂਟਸ ਵਾਸਤੇ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ, ਬੱਚਿਆਂ ਵਾਸਤੇ ਰਿਫਰੈਸ਼ਮੈਂਟ ਦਾ ਸਮਾਨ ਪ੍ਰਬੰਧ ਕੀਤਾ ਗਿਆ। ਪਟਿਆਲਾ ਤੋਂ ਜਿਨ੍ਹਾਂ ਨੇ ਇਹ ਸਮਾਨ ਮੁਹੱਈਆ ਕਰਾਉਣਾ ਹੈ, ਉਹਨਾਂ ਦੀ ਜਿਹੜੀ ਡਾਕਟਰ ਟੀਮ ਆਈ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ, ਉਹਨਾਂ ਨੂੰ ਉਹ ਵਧਾਈ ਦੇ ਪਾਤਰ ਨੇ।
ਅੱਜ ਅਸੀਂ ਇੱਥੇ I D component Samagra ਸਿੱਖਿਆ ਅਭਿਆਨ ਦੇ ਤਹਿਤ ਸਮਾਣਾ ਇੱਕ ਦੋ ਤਿੰਨ ਦਾ ਡਿਸਟ੍ਰੀਬਿਊਸ਼ਨ ਕੈਂਪ ਲਗਾਇਆ, ਜਿਹਦੇ ਵਿੱਚ ਕਿ ਚੁਤਾਲੀ ਲਾਭਪਾਤਰੀਆਂ ਨੂੰ, ਚੁਤਾਲੀ ਬੱਚਿਆਂ ਨੂੰ hearing aids, tricycle, wheelchair, crutches, ਮਤਲਬ ਉਹਨਾਂ ਦੀ ਲੋੜ ਦੇ ਅਨੁਸਾਰ ਜਿਹੜਾ ਹੈਗਾ ਸਮਾਨ ਉਹ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ।
ਇਹ ਕਿੰਨੇ ਪਿੰਡਾਂ ਦੇ ਬੱਚਿਆਂ ਵਿੱਚ ਚੁਣੇ ਨੇ?
ਤਿੰਨ ਬਲਾਕ ਜੀ, ਸਮਾਣਾ ਇੱਕ, ਦੋ, ਤਿੰਨ, ਇੱਕ ਸੌ ਅੱਸੀ।
ਇੱਕ ਸੌ ਅੱਸੀ ਪਿੰਡਾਂ ਦੇ ਬਲੋਕਾਂ।
ਹਾਂਜੀ।